ਇੱਕ ਬੜੀ ਸੁੰਦਰ ਗਾਥਾ ਹੈ। ਆਪ ਨੂੰ ਇਸ ਮਾਰਗ ਤੇ ਜੋ ਤੋਰਿਆ ਹੈ, ਮਾਂ ਨੇ ਤੋਰਿਆ ਹੈ। ਇਹ ਠੀਕ ਹੈ ਕਿ ਬਾਬਾ ਫਰੀਦ ਦਾ ਸ਼ਾਹੀ ਖਾਨਦਾਨ ਨਾਲ ਵੀ ਤਾਲੁਕ ਹੈ, ਪੈਗੰਬਰੀ ਖਾਨਦਾਨ ਨਾਲ ਵੀ ਤਾਲੁਕ ਹੈ। ਜਿੱਥੇ ਫਰੁਖ ਸ਼ਾਹ ਕਾਬਲ ਦਾ ਬਾਦਸ਼ਾਹ, ਉਸਦੇ ਆਪ ਭਤੀਜੇ ਨੇ, ਉੱਥੇ ਮੁਹੰਮਦ ਸ਼ਾਹ ਅਬਦੁੱਲਾ ਜੋ ਹਜ਼ਰਤ ਅਲੀ ਦੇ ਸ਼ਾਹੀ ਖਾਨਦਾਨ ਨਾਲ ਤਾਲੁਕ ਰੱਖਦਾ ਹੈ, ਹਜ਼ਰਤ ਅਲੀ ਦਾ ਰਿਸ਼ਤੇਦਾਰ ਹੈ, ਉਸ ਦੀ ਬੱਚੀ ਮਰੀਅਮ ਜੋ ਜਲਾਲੁਦੀਨ ਨੂੰ ਵਿਆਹੀ ਗਈ ਔਰ ਉਸ ਦੀ ਕੁੱਖ ਤੋਂ ਆਪ ਜਨਮ ਲੈਂਦੇ ਨੇ। ਤੋ ਇਸ ਤਰ੍ਹਾਂ ਪੈਗੰਬਰੀ ਘਰਾਣੇ ਨਾਲ ਤੇ ਸ਼ਾਹੀ ਘਰਾਣੇ ਨਾਲ ਆਪ ਦਾ ਸੰਬੰਧ ਹੈ। ਮਾਂ ਬੜੀ ਸਤੋਗੁਣੀ ਹੈ। 7 ਸਾਲ ਦੀ ਆਪ ਦੀ ਉਮਰ ਹੈ, ਬੱਚਿਆਂ 'ਚ ਖੇਡ ਰਹੇ ਨੇ। ਮਾਂ ਆ ਕੇ ਕਹਿੰਦੀ ਏ, ਐ ਮੇਰੇ ਬੱਚੇ, ਸਵੇਰੇ ਖੇਡਦਾ, ਦੁਪਹਿਰੇ ਖੇਡਦਾ, ਸ਼ਾਮੀ ਖੇਡਦਾ, ਕਦੀ ਖੁਦਾ ਨੂੰ ਵੀ ਯਾਦ ਕਰ ਲਿਆ ਕਰ, ਨਮਾਜ਼ ਵੀ ਪੜ੍ਹ ਲਿਆ ਕਰ। ਬੱਚੇ ਦਾ ਭੋਲਾ ਸੁਭਾਅ, ਮਾਂ ਖੁਦਾ ਕੀ ਦੇਗਾ? ਬੱਚਾ ਲੈਣ ਦੀ ਭਾਸ਼ਾ ਜਾਣਦਾ ਹੈ, ਦੇਣ ਦੀ ਨਹੀਂ। ਇੱਕ ਬੱਚੇ ਕੋਲ 5 ਖਿਡੌਣੇ ਹੋਵਣ, ਦੂਸਰੇ ਕੋਲ ਇੱਕ ਹੋਵੇ, ਤੇ ਸਿਰਫ ਇਤਨਾ ਕਹਿ ਦਈਏ, ਬੇਟਾ ਤੇਰੇ ਕੋਲ 5 ਖਿਡੌਣੇ ਨੇ, ਤੂੰ ਇੱਕ ਉਸ ਨੂੰ ਦੇ ਦੇ, ਤੇ ਇਹ ਬੱਚਾ ਦੂਸਰੇ ਦਾ ਇੱਕ ਖੋਹਣ ਦੀ ਤੇ ਕੋਸ਼ਿਸ਼ ਕਰੇਗਾ, ਆਪਣੇ ਪੰਜਾਂ ਦੇ ਚੋਂ ਇੱਕ ਦੇਣ ਨੂੰ ਰਾਜ਼ੀ ਨਹੀਂ ਹੋਵੇਗਾ। ਕਿਉਂ? ਦੇਣ ਦੀ ਭਾਸ਼ਾ ਜਾਣਦਾ ਹੀ ਨਹੀਂ। ਦੇਣ ਦਾ ਸੁਭਾਅ ਅਜੇ ਇਸ ਦੇ ਅੰਦਰ ਨਹੀਂ ਪੈਦਾ ਹੋਇਆ, ਖੋਹਣ ਦਾ, ਲੈਣ ਦਾ ਹੀ ਜਜ਼ਬਾ ਹੈ। ਖੁਦਾ ਕੀ ਦੇਵੇਗਾ? ਇਸ ਸਾਦਗੀ ਦੀ ਮੂਰਤੀ ਮਾਂ ਨੇ ਕਿਹਾ, ਐ ਮੇਰੇ ਬੱਚੇ, ਖੁਦਾ ਖੰਡ ਦੇਵੇਗਾ, ਖਜੂਰਾਂ ਦੇਵੇਗਾ, ਸ਼ਹਿਦ ਦੇਵੇਗਾ, ਘਿਓ ਦੇਵੇਗਾ, ਮੱਝ ਦਾ ਦੁੱਧ ਦੇਵੇਗਾ, ਮਿਠਾਈ ਦੇਵੇਗਾ। ਸਾਰੀਆਂ ਹੀ ਮਿੱਠੀਆਂ ਚੀਜ਼ਾਂ ਦਾ ਜਦ ਮਾਂ ਨੇ ਨਾਂ ਲਿਆ, ਉਸ ਜ਼ਮਾਨੇ ਦੀ ਸੌਗਾਤ, ਫਰੀਦ ਦੇ ਮੂੰਹ ਵਿੱਚ ਪਾਣੀ ਆ ਗਿਆ। ਮਾਂ, ਤੂੰ ਫਿਰ ਮੈਨੂੰ ਨਮਾਜ਼ ਪੜ੍ਹਨੀ ਸਿਖਾ, ਮੈਂ ਪੜ੍ਹਾਂਗਾ ਨਮਾਜ਼। ਦੋ ਵਕਤ ਦੀ ਨਮਾਜ਼ ਮਾਂ ਨੇ ਇਸ ਨੂੰ ਪੜ੍ਹਨੀ ਸਿਖਾਈ, ਫਜਰ ਦੀ ਨਮਾਜ਼, ਇਸ਼ਾ ਦੀ ਨਮਾਜ਼, ਸਵੇਰ ਦੀ ਨਮਾਜ਼, ਸ਼ਾਮ ਦੀ ਨਮਾਜ਼। ਵਜ਼ੂ ਕਰਕੇ ਮੁੱਲਾ ਮੁਸੱਲਾ ਵਿਛਾ ਕੇ ਨਮਾਜ਼ ਜਦ ਪੜ੍ਹਨ ਲੱਗਿਆ, ਅੱਖਾਂ ਮੀਟ ਕੇ ਮਾਂ ਨੇ ਮੁਸੱਲੇ ਦੇ ਥੱਲੇ ਖਜੂਰਾਂ ਰੱਖ ਦਿੱਤੀਆਂ ਨੇ। ਨਮਾਜ਼ ਪੜ੍ਹਨ ਤੋਂ ਬਾਅਦ ਜੈਸੇ ਮੁਸੱਲਾ ਸਮੇਟਦਾ ਹੈ, ਥੱਲੋਂ ਖਜੂਰਾਂ ਮਿਲੀਆਂ, ਕੱਪੜੇ ਦੇ ਚ ਲਿਪਟੀਆਂ ਹੋਈਆਂ। ਪ੍ਰਸੰਨ ਹੋ ਗਿਆ, ਕਹਿੰਦਾ ਖੁਦਾ ਇਹ ਤੇ ਨਕਦ ਸੌਦਾ ਹੈ, ਇਧਰ ਨਮਾਜ਼ ਪੜ੍ਹੋ, ਇਧਰ ਖਜੂਰਾਂ। ਵਿਸ਼ਵਾਸ ਬੱਝ ਗਿਆ, ਭਰੋਸਾ ਬੱਝ ਗਿਆ। ਸ਼ਾਮ ਦੀ ਨਮਾਜ਼ ਪੜ੍ਹੀ, ਮਾਂ ਨੇ ਥੱਲੇ ਗੁੜ ਰੱਖ ਦਿੱਤਾ। ਦੂਸਰੇ ਦਿਨ ਨਮਾਜ਼ ਪੜ੍ਹੀ, ਮਾਂ ਨੇ ਥੱਲੇ ਮਿਠਾਈ ਰੱਖ ਦਿੱਤੀ। ਕਦੀ ਕੁਛ ਕਦੀ ਕੁਛ ਰੋਜ਼ ਇਸ ਬੱਚੇ ਨੂੰ ਸਵੇਰੇ ਸ਼ਾਮ ਪ੍ਰਾਪਤ ਹੋ ਜਾਂਦਾ ਹੈ ਔਰ ਜਿਤਨਾ ਪ੍ਰਾਪਤ ਹੁੰਦਾ ਜਾ ਰਿਹਾ ਹੈ, ਖੁਦਾਈ ਵਿਸ਼ਵਾਸ ਵੱਧਦਾ ਜਾ ਰਿਹਾ ਹੈ, ਵੱਧਦਾ ਜਾ ਰਿਹਾ ਹੈ, ਵੱਧਦਾ ਜਾ ਰਿਹਾ ਹੈ। ਅੱਜ ਇੱਕ ਅਜੀਬੋ ਗਰੀਬ ਘਟਨਾ ਘਟ ਗਈ। ਇਸ਼ਾ ਦੀ ਨਮਾਜ਼ ਦਾ ਵਕਤ, ਮਾਂ ਵਿਚਾਰੀ ਪਾਣੀ ਭਰਨ ਗਈ ਸੀ, ਪੁਰਾਣਾ ਜ਼ਮਾਨਾ, ਖੂਹ ਤੇ ਪਾਣੀ ਭਰਨ ਗਈ ਹੈ। ਫਰੀਦ ਦੇ ਨਮਾਜ਼ ਪੜ੍ਹਨ ਦਾ ਵਕਤ ਹੋ ਗਿਆ। ਮੁਸੱਲਾ ਵਿਛਾ ਕੇ ਵਜ਼ੂ ਕਰਕੇ ਜੁੜ ਕੇ ਨਮਾਜ਼ ਪੜ੍ਹਨ ਲੱਗਿਆ। ਅੱਜ ਮਨ ਜੁੜ ਗਿਆ, ਬੜਾ ਸਰੂਰ ਤਾਰੀ ਹੋਇਆ, ਬੜੀ ਮਸਤੀ ਮਿਲੀ। ਹੈਰਾਨ ਹੋਇਆ, ਖਜੂਰ, ਸ਼ਹਿਦ, ਮਿਠਾਈ, ਇਹ ਤੇ ਕੁਛ ਵੀ ਨਹੀਂ, ਇਹ ਤੇ ਖੇਡ ਹੀ ਕੁਛ ਹੋਰ ਹੈ। ਅੱਜ ਮੁਸੱਲਾ ਜਦ ਚੁੱਕਿਆ ਨਮਾਜ਼ ਪੜ੍ਹਨ ਤੋਂ ਬਾਅਦ, ਅੱਜ ਖਿਆਲ ਹੀ ਨਹੀਂ ਆਇਆ ਥੱਲੋਂ ਕੁਛ ਮਿਠਾਈ ਲੈਣੀ ਹੈ। ਕਿਉਂ? ਅੱਜ ਅਗੰਮੀ ਰਸ ਦੀ ਪ੍ਰਾਪਤੀ ਹੋ ਗਈ, ਦੁਨੀਆ ਹੀ ਕੁਛ ਹੋਰ ਹੋ ਗਈ, ਨੇਤਰ ਸੱਜਲ ਹੋ ਗਏ, ਅਸ਼ਕਬਾਰ ਹੋਏ ਕਿ ਇਤਨੇ ਦਿਨ ਇਸ ਰਸ ਤੋਂ ਵਾਂਝੀ ਜ਼ਿੰਦਗੀ ਕਿਸ ਤਰ੍ਹਾਂ ਰਹਿ ਗਈ। ਇੰਨਾ ਰਸ, ਹਾਲਾਂਕਿ ਉਮਰ ਤੇ ਕੁਛ ਵੀ ਨਹੀਂ, 7 ਸਾਲ ਦੀ, ਕੋਈ ਲੰਬਾ ਅਰਸਾ ਬਤੀਤ ਨਹੀਂ ਹੋਇਆ। ਲੋਕੀ 80 ਸਾਲ ਦੀ ਉਮਰ ਵੀ ਅਜਾਈਂ ਗਵਾ ਛੱਡਦੇ ਨੇ।
ਲੇਕਿਨ ਪਸ਼ਚਾਤਾਪ ਜਾਗਿਆ ਇਸ ਅਗੰਮੀ ਰਸ ਤੋਂ ਕਿ ਜੀਵਨ ਇਤਨੇ ਸਾਲ ਵਾਂਝਾ ਕਿਉਂ ਰਹਿ ਗਿਆ। ਬੈਠੇ ਨੇ ਇੱਕ ਪਾਸੇ, ਨੇਤਰ ਸੱਜਲ, ਚਿਹਰਾ ਹੋਰ ਹੋਇਆ ਹੋਇਆ, ਅੱਜ ਮਸਤਕ ਕੁਛ ਹੋਰ ਹੈ। ਮਾਂ ਆ ਗਈ ਹੈ। ਉਹ ਜਦ ਦੇਖਦੀ ਏ ਫਰੀਦ ਨੂੰ ਤੇ ਉਹਦੇ ਕੋਲ ਦੇਖਦੀ ਏ ਮੁਸੱਲੇ ਨੂੰ, ਤਾਂ ਖਿਆਲ ਆਇਆ ਫਰੀਦ ਨਮਾਜ਼ ਪੜ੍ਹ ਬੈਠਾ ਹੈ, ਅੱਜ ਇਸ ਨੂੰ ਖਜੂਰਾਂ ਨਹੀਂ ਮਿਲੀਆਂ, ਅੱਜ ਇਸ ਨੂੰ ਮਿਠਾਈ ਨਹੀਂ ਮਿਲੀ, ਪਤਾ ਨਹੀਂ ਇਹ ਕੱਲ ਤੋਂ ਨਮਾਜ਼ ਪੜ੍ਹੇਗਾ ਕਿ ਨਹੀਂ ਪੜ੍ਹੇਗਾ। ਲੱਗਦਾ ਇਸ ਦਾ ਭਰੋਸਾ ਟੁੱਟ ਗਿਆ ਹੈ। ਇਹਦੀਆਂ ਅੱਖਾਂ ਸੱਜਲ ਨੇ, ਰੋ ਰਿਹਾ ਹੈ। ਮਾਂ ਇੱਕਦਮ ਅੰਦਰ ਭੱਜੀ ਹੋਈ ਗਈ, ਥਾਲ ਵਿੱਚ ਸ਼ਹਿਦ ਦੀ ਕਟੋਰੀ ਰੱਖੀ, ਲੱਡੂ ਰੱਖੇ, ਖਜੂਰਾਂ ਰੱਖੀਆਂ, ਕਿਸ਼ਮਿਸ਼ ਰੱਖੀ, ਦਾਖ ਰੱਖੀ ਤੇ ਥਾਲੀ ਫਰੀਦ ਦੇ ਅੱਗੋਂ ਕਰਕੇ ਕਹਿਣ ਲੱਗੀ, ਐ ਮੇਰੇ ਬੱਚੇ, ਅੱਜ ਖੁਦਾ ਨੂੰ ਜਲਦੀ ਬੜੀ ਸੀ ਔਰ ਉਹ ਮੈਨੂੰ ਦੇ ਗਿਆ, ਉਸਨੇ ਮੈਨੂੰ ਇਹ ਆਖਿਆ ਫਰੀਦ ਨੂੰ ਦੇ ਦੇਣਾ। ਚੀਖ ਨਿਕਲ ਗਈ ਫਰੀਦ ਦੇ ਮੂੰਹੋਂ, ਮਾਂ ਅੱਜ ਤੇ ਖੁਦਾ ਮੈਨੂੰ ਹੀ ਦੇ ਗਿਆ। ਰੋਜ਼ ਖੁਦਾ ਤੇਰੇ ਹੱਥੋਂ ਮੈਨੂੰ ਝੂਠੀਆਂ ਖਜੂਰਾਂ ਦਿੰਦਾ ਸੀ, ਅੱਜ ਮੈਨੂੰ ਸੱਚੀ ਖਜੂਰ ਮਿਲ ਗਈ, ਖੁਦਾ ਨੇ ਦੇ ਦਿੱਤੀ ਹੈ। ਤੈਨੂੰ ਖੇਚਲ ਕਰਨ ਦੀ ਹੁਣ ਲੋੜ ਨਹੀਂ, ਤੈਨੂੰ ਵਿਚੋਲਾ ਬਣਨ ਦੀ ਹੁਣ ਕੋਈ ਲੋੜ ਨਹੀਂ, ਖੁਦਾ ਨੇ ਸਿੱਧਾ ਹੀ ਮੈਨੂੰ ਰਸ ਦੇ ਦਿੱਤਾ ਹੈ। ਇਸ ਵਾਸਤੇ ਹੁਣ ਸਭ ਇਹ ਚੀਜ਼ਾਂ ਬੇਮਾਨੀ ਨੇ, ਫਿਜ਼ੂਲ ਨੇ। ਕਿਹੜੀਆਂ? ਫਰੀਦਾ ਸ਼ੱਕਰ ਖੰਡ ਨਿਵਾਤ ਗੁੜ, ਮਾਖਿਓ ਮਾਂਝਾ ਦੁੱਧ, ਸਭੇ ਵਸਤੂ ਮਿੱਠੀਆਂ ਰੱਬ ਨਾ ਪੁੱਜਨ ਤੁਧ। ਏ ਰੱਬ, ਹੇ ਖੁਦਾ, ਜੋ ਤੇਰੇ ਨਾਮ ਦੀ ਮਿਠਾਸ ਹੈ ਉਸ ਦੇ ਸਾਹਮਣੇ ਖਜੂਰਾਂ ਕੀ ਨੇ, ਇਹ ਗੁੜ ਕੀ ਹੈ, ਇਹ ਸ਼ੱਕਰ ਕੀ ਹੈ, ਇਹ ਸ਼ਹਿਦ ਕੀ ਹੈ? ਤੂੰ ਬਹੁਤ ਮਿੱਠਾ ਹੈ, ਬਹੁਤ ਮਿੱਠਾ ਹੈ, ਅਤਿਅੰਤ ਸੁਆਦੀ ਹੈ।